ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ? ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਪਹਿਲਾਂ ਸਟੂਡੀਓ ਖੋਲਦੇ ਆਪਣਾ। ਲੋ ਜੀ, ਤਾਲਾ ਤਾਂ ਖੋਲਿਆ ਤੇ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਨੇਰੀ ਲਾ ਲਓ, ਇੱਕ ਸਾਦਾ ਨੇਰ ਚੱਲੀ ਜਾਂਦਾ ਹੈ ਨੇਰੀ। ਤੇ ਕੱਲ ਮੀਂਹ ਆਇਆ ਸੀ ਤਾਂ ਕਰਕੇ ਬਾਬਿਓ, ਤੇ ਠੰਡੀ ਠੰਡੀ ਹਵਾ ਹੈ। ਤੇ ਆ ਕੱਪੜੇ ਵੀ ਸਾਰੇ ਡਿੱਗ ਗਏ। ਤੇ ਵੈਸੇ ਆਪਾਂ ਕੀ ਕਰਨਾ, ਆਪਾਂ ਤਾਂ ਇੱਕ ਕਬੂਤਰ ਬਿਠਾਣਾ। ਧੁੱਪ ਹੈਗੀ ਐ, ਐਵੇਂ ਕੋਈ ਦਿੱਕਤ ਵਾਲੀ ਗੱਲ ਨਹੀਂ। ਸੂਰਜ ਚੜ ਰਿਹਾ, ਠੰਡੀ ਹਵਾ, ਪਰ ਚਲੋ ਆਪਾਂ ਤਾਂ ਧੁੱਪ ਲਵਾਣੀ ਹੈ, ਲਵਾ ਦਾਂਗੇ। ਹਵਾ ਦੇਖੋ ਬਾਬੇ, ਕਿਉਂ ਫੁੱਲ ਹਵਾ ਹੈ। ਤੇ ਆਪਾਂ ਕਿਤੇ ਜਾਲ 'ਚ ਧੁੱਪ ਲਵਾਵਾਂਗੇ, ਜਾਲ ਹੀ ਨਾ ਡਿੱਗ ਜੇ। ਚਲੋ ਮੈਂ ਖੋਲਣਾ ਖੁੱਡੇ ਖਾਡੇ ਤੇ ਗੋਲੀ ਕਿਵੇਂ ਭੌਂਕਦਾ। ਲਓ ਜੀ, ਖੋਲ ਲਿਆ ਆਪਣਾ ਖੁੱਡਾ ਪਹਿਲਾ ਮਿੱਤਰੋ, ਤੇ ਫੜਦੇ ਆ ਨੀਲਾ ਆਪਣਾ ਆ ਰਿਹਾ। ਤੇ ਲੋ ਜੀ, ਫੜ ਲਿਆ ਜੀ ਤੇ ਇਹਨੂੰ ਪਾਉਂਦੇ ਆ ਜਾਲ 'ਚ।
ਓਏ ਇਹਨਾਂ ਉੱਤੇ ਨੀਲੀ ਆਪਾਂ ਵੀ ਓਏ।
ਉਹ ਜੀ ਬਾਬਿਓ ਲਾਤਾ ਜੀ ਜਾਲ ਤੇ ਇੱਕ ਬੱਚਾ ਪਾਤਾ, ਇੱਕ ਨੀਲਾ ਪਾਤਾ ਆਪਣਾ, ਜਿਹੜਾ ਬਾਜੀ ਵਾਸਤੇ ਤਿਆਰ ਕਰਨਾ ਆਪਾਂ। ਤੇ ਚੋਬਰ ਕੱਪੜੇ ਝਾੜੀ ਜਾਂਦੇ ਤੇ ਕੱਪੜਿਆਂ ਦੀ ਭੈਣ ਬਸ ਸਮਝ ਜੋਗੀ ਹੋ ਗਿਆ। ਤੇ ਇੱਕ ਤਾਂ ਨਿਕਲ ਗਈ। ਤੇ ਬਾਕੀ ਹਵਾ ਬਹੁਤ ਸੋਹਣੀ ਹੈ, ਸੋਹਣੀ ਤਾਂ ਕਾਹਦੀ ਹੈ, ਬਸ ਠੀਕ ਆ, ਮੌਸਮ ਠੰਡਾ ਹੈ। ਤੇ ਹੈਂ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹਾਂਜੀ ਜੀ, ਕੀ ਹੋ ਗਿਆ ਜੀ? ਵਿੰਗਾ ਹੋ ਗਿਆ ਜੀ ਜਾਲ ਜੀ, ਸਿੱਧਾ ਕਰਦੇ ਹਾਂ, ਹਵਾ ਹੀ ਬਹੁਤ ਤੇਜ਼ ਹੈ ਜੀ ਮਿੱਤਰੋ। ਤੇ ਮੈਂ ਤਾਂ ਬਾਹਰ ਨਿਗਾਹ ਮਾਰਨ ਆਇਆ ਸੀ ਵੀ ਜਾਲ ਸਹੀ ਖੜਾ ਤੇ ਥੋੜਾ ਜਿਹਾ ਵਿੰਗਾ ਹੋਇਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਹਿਰੀ ਆ ਰਹੀ ਹੈ ਬਾਬਿਓ, ਉਹ ਦੇਖੋ। ਤੇ ਵੀ ਕਣਕਾਂ ਵੱਢੀਆਂ ਗਈਆਂ ਫੇਰ ਨਹੀਂ ਪੈਣੀ ਹੈ ਕਿ ਨਹੀਂ, ਫਿਰ ਕਣਕਾਂ ਵੱਢੀਆਂ ਗਈਆਂ ਫਿਰ ਉੱਥੇ ਵੜ ਜੂਗੀ। ਸੱਪ ਸੁੱਪ ਹੁੰਦੇ ਆ ਤੇ ਕਣਕਾਂ 'ਚ ਜਾਨਵਰ ਹੁੰਦੇ ਆ, ਬਸ ਉਹਨਾਂ ਨੂੰ ਬਸ ਕਣਕ 'ਚ ਰਿਆ ਕਰੂਗੀ। ਫਿਰ ਵੜਤੀ ਜਦੋਂ ਖੇਤਾਂ ਖੁੱਤਾਂ 'ਚ ਡਿੱਗਿਆ ਕਰੂਗੀ, ਹੁਣ ਥੋੜੇ ਘੱਟ ਹੋ ਜੂਗੀ। ਤੇ ਬਾਕੀ ਚੋਬਰ ਬੈਠਾ ਹੈ ਜੀ, ਚੋਬਰ ਬੈਠੇ ਕਿਵੇਂ ਆ ਚੋਬਰ? ਖਤਮ ਹੋ ਰਹੀ ਹੈ ਜੀ ਇਹਦੀ ਕਹਾਣੀ ਜਮਾਂ ਹੀ। ਤੇ ਹਵਾ ਹੀ ਬਹੁਤ ਤੇਜ਼ ਆ ਬਾਬਿਓ, ਦੇਖਿਓ ਗਲੀ ਦੀ ਕਿਵੇਂ ਉਹ ਹਿੱਲੀ ਜਾਂਦੇ ਆ, ਕੀ ਕਹਿੰਦੇ ਇਹਨੂੰ, ਝਾਲਰਾਂ ਜੀਆਂ। ਤੇ ਸਾਰੇ ਜਾਨਵਰ ਉੱਡੀ ਜਾਂਦੇ ਆ ਬੈਰੀ ਕਰਕੇ। ਤੇ ਧੁੱਪ ਲਵਾ ਦਾਂ ਇੱਕ, ਅੱਜ ਤਾਂ ਧੁੱਪ ਹੈ ਨਹੀਂ, ਨਹੀਂ ਗਰਮੀ ਹੈ ਨਹੀਂ, ਦੋ ਕੁ ਵਜੇ ਤੱਕ ਲਵਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੋ ਕੁ ਵਜੇ ਤੱਕ, ਦੋ ਢਾਈ ਤੇ ਬੱਚਾ ਪਾਇਆ ਹੋਇਆ, ਬੱਚਾ ਵੀ ਗਿੱਜ ਜੂਗਾ ਨਾਲ ਨਾਲ, ਹੈ ਕਿ ਨਹੀਂ। ਤੇ ਆਪਣਾ ਨੀਲਾ ਵੀ ਪਾਸੇ ਨਾ ਬਹਿ ਜਾਵੇ, ਵੈਸੇ ਨੀਲਾ ਸਿੱਧਾ ਤਾਰਿਆ ਕਰਾਂਗੇ ਦੋ ਤਿੰਨ ਦਿਨ, ਫਿਰ ਦੇਖਦੇ ਕੀ ਬਣਦਾ। ਤੇ ਹਜੇ ਕੰਨੀ ਆਈ ਜਾਂਦੀ ਹੈ, ਦਸ ਕੁ ਦਿਨ ਲੱਗਣਗੇ ਕੰਨੀ ਆਉਣ 'ਚ। ਜਦੋਂ ਕੰਨੀ ਆ ਗਈ, ਡੀਵੋਰਮਿੰਗ ਕਰੀ ਹੋਈ ਹੈ ਇਹਦੀ, ਤੇ ਵੈਸੇ ਰੰਗ ਰੁੰਗ ਲਾ ਕੇ, ਗੁੜ ਗੁੜ ਲਾ ਕੇ ਛੱਡ ਦਾਂਗੇ। ਹਾਂਜੀ ਮਿੱਤਰੋ, ਤੇ ਹਵਾ ਉਵੇਂ ਹੀ ਚੱਲੀ ਜਾਂਦੀ ਹੈ ਤੇ ਜਾਲ ਦਾ ਡਰ ਹੈ ਵੀ ਥੱਲੇ ਥੱਲੇ ਨਾ ਬਈ ਨਾਲ ਵਾਲਿਆਂ ਦੇ ਘਰੇ ਨਾ ਡਿੱਗ ਜੇ। ਤੇ ਬਾਕੀ ਤਾਲਾ ਤੁਲਾ ਲਾਤਾ, ਓਕੇ ਰਿਪੋਰਟਾਂ ਕਰਤੇ ਆ ਜੇ। ਤੇ ਜਾਂਦੇ ਆ ਥੱਲੇ, ਰੋਟੀ ਰੋਟੀ ਖਾ ਕੇ ਫਿਰ ਆਉਂਦੇ ਆ।
ਅੱਛਾ, ਤੂੰ ਆ ਨਟ ਨਾਲ।
ਜੀ। ਐਮਪੀ ਐਮਪੀ ਹੋ ਰਿਹਾ ਜੀ। ਤੇ ਜੀ ਮੌਸਮ ਇੱਕਦਮ ਖਰਾਬ ਹੋ ਗਿਆ, ਟਾਈਮ ਹੋ ਗਿਆ ਚਾਰ, ਸਾਢੇ ਚਾਰ ਦਾ। ਤੇ ਦੇਖੋ ਮਾਹੌਲ, ਸਵੇਰੇ ਤੁਹਾਨੂੰ ਕਿਹਾ ਬਹੁਤ ਹਵਾ ਚੱਲੀ ਜਾਂਦੀ ਹੈ ਨਜਾਇਜ਼ ਹੀ, ਤੇ ਕੰਮ ਹੁਣ ਇਹ ਹੋ ਗਿਆ।
ਮੈਂ ਖਾਬ ਦੇਖੀ ਫਿਰ ਮੈਚ ਵੀ ਦੇਖੀ ਲਓ।
ਤੇ ਸਿੱਧੇ ਚੋਬਰ ਨੇ, ਮੈਂ ਤਾਂ ਜਾ ਰਿਹਾ ਸੀ ਜਿੰਮ, ਤੇ ਚੋਬਰ ਨੇ ਸਿੱਧੇ ਤਾਰ ਕੇ ਜਾਲ ਜਾਲ ਹੀ ਚੱਕ ਲਿਆ ਸਿੱਧਾ ਹੀ ਫਿਰ।
ਸਾਹਮਣੇ ਰੱਖੇ ਨੇ, ਸਾਹਮਣੇ ਨੇ।
ਲਓ ਜੀ, ਨੀਲਾ ਤੇ ਆਪਣਾ ਬੱਚਾ ਜਿਹੜਾ ਸਵੇਰੇ ਬਿਠਾਇਆ ਸੀ, ਸਿੱਧਾ ਹੀ ਜਾਲ ਠੋਕਿਆ। ਕਾ ਇਹੀ ਛੱਡਾਂਗੇ ਕਲੀ ਵਾਲਾ ਵਿੱਥ ਪਾਊਗਾ ਬੱਚਾ ਰੱਬ ਵਿੱਚ।
ਬੱਚਾ ਨਾ ਕਹਿ ਦੂੰ।
ਮੈਂ ਆਇਆ ਥੱਲੇ ਨੂੰ, ਬਾਜੀ ਮਗਾਤੀ।
ਬੱਚੇ ਨੇ ਇਕੱਲੇ।
ਬਸ ਸਮਝੋ ਤੁਸੀਂ ਕੀ ਕਹਿਣਾ ਚਾਹੁੰਦਾ ਮੈਂ। ਤੇ ਬਾਕੀ ਲਾਈਟ ਹੈ ਨਹੀਂ, ਦਾਣਾ ਧਰ ਦਾਂਗੇ। ਤੇ ਇਨਵਰਟਰ ਤੇ ਨਹੀਂ ਹੈਗਾ ਇਹ, ਇਹ ਬਲਬ ਤਾਂ ਹੈਗਾ ਮੇਰੇ ਹਿਸਾਬ ਨਾਲ, ਇਹ ਤਾਂ ਹੈਗਾ, ਇਹ ਹੈਗਾ, ਇਹ ਨਹੀਂ ਹੈਗਾ। ਚੱਲ ਇਹਦਾ ਤਾਂ ਕੀ ਲੋੜ ਹੈ, ਉਹ ਵੀ ਇਨਵਰਟਰ ਤੇ ਹੈ।
ਇਹ ਵੀ ਇਨਵਰਟਰ ਤੇ ਆ। ਉਹ ਇਨਵਰਟਰ ਤੇ ਇਹ ਆਪਾਂ ਚਲਾਇਆ ਤਾਂ ਕਰਦੇ Kartik yaar ਪਹਿਲਾਂ।
ਨਹੀਂ ਹੈ ਜੀ, ਲੈ
ਆਹ ਸੀ ਨਾ, ਆਹ ਇੱਧਰਲਾ।
ਇੱਧਰ ਲੈ। ਤੇ ਉੱਤੇ ਵਾਲੀ ਛਤਰੀ ਵੀ ਦੇਖ ਕੇ ਆਣੀ ਹੈ, ਥੱਲੇ ਥੱਲੇ ਤਾਂ ਡਿੱਗ ਗਈ ਹੋ ਕਿਤੇ ਘਰੇ, ਹੱਲੂ ਗਈ ਉਹ।
ਉਹ ਆਇਆ ਨਹੀਂ ਜਾਂਦੀ।
ਮੈਂ ਐਂ ਤਰ ਕੇ ਆਇਆ ਸੀ ਗਲਤ।
ਚੱਲੀਏ ਉੱਤੇ।
ਤੇ ਗੋਲੀ ਜਾ ਕੇ ਬੈਠਾ।
ਛੱਡ ਦੇ ਇਹਨਾਂ ਨੂੰ ਖੁੱਲਾ।
ਨਹੀਂ ਨਹੀਂ, ਐਮਪੀ ਐਮਪੀ ਕਰ ਦੂਗਾ ਜੀ।
ਨਹਾਈ ਆਊਗਾ। ਕਿਉਂ ਕਿਹੜੀ ਆਊ?
ਲੋ ਜੀ, ਖੁੱਡੇ ਖੋਲੇ ਤੇ ਨੀਲਾ ਦਾ ਛੱਡਤਾ ਸੀ ਤੇ ਇੱਕ ਬੱਚਾ ਰਹਿ ਗਿਆ, ਇਹਨੂੰ ਫੜ ਕੇ ਹੀ ਕੱਢ ਦਿੰਨੇ ਆ। ਆਇਆ ਆਇਆ ਵੀ ਸ਼ੇਰਾ ਆਇਆ ਵੀ। ਲੋ ਜੀ, ਚੱਲ।
ਹਾਂ ਓਏ।
ਲੋ ਜੀ, ਛੱਡਤਾ ਤੇ ਨੀਲਾ ਦਾ ਛੱਡਤਾ ਸੀ, ਇਹ ਤੋਂ ਪਹਿਲਾਂ ਵੀਡੀਓ ਨਹੀਂ ਲਾਈ ਸੀ ਮੈਂ। ਤੇ ਉੱਤੇ ਮੈਂ ਦੇਖ ਕੇ ਆਨਾ, ਆ ਦੇਖ ਲੈ, ਛਤਰੀ ਵਿੰਗੀ ਹੋ ਗਈ ਲੈ ਡਿਸ ਵਾਲੀ। ਜੇ ਇਹਦਾ ਇਹ ਹਾਲ ਹੋ ਗਿਆ ਆਪਣੇ ਸਾਹ
ਕੀ?
ਆ ਵਿੰਗੀ ਹੋ ਰਹੀ।
ਫੇਰ ਕੀ ਹੁੰਦਾ? ਹਵਾ ਥੋੜੀ ਚੱਲੀ ਸੀ।
ਜੇ ਇਹਦਾ ਇਹ ਹਾਲ ਹੋ ਗਿਆ, ਛਤਰੀ ਕਿੱਧਰ ਡਿੱਗੀ ਹੋਈ ਹੋ ਗਿਆ ਹੁਣੇ।
ਆਹ ਅੰਦਰ ਹੀ ਉੱਤੀ ਪਈ ਹੋਊਗੀ ਓਏ। ਉਹ ਇਹ ਕਿੱਥੇ ਜਾਣਾ ਹੈ?
ਇਹਦੇ ਨਾਲ ਲਾਈ ਸੀ ਮੈਂ, ਟੈਂਕੀ ਨਾਲ ਲਾਈ ਸੀ। ਮੀਂਹ ਤਾਂ ਰੁਕ ਗਿਆ, ਕਿਣਮਿਣ ਚੱਲੀ ਜਾਂਦੀ ਹੈ ਥੋੜੀ ਜੀ।
ਇਹ ਉਹ ਤਾਂ
ਤੇ ਮੈਂ ਕਿਹਾ ਛਤਰੀ ਦੇਖ ਲਈ ਯਾਰ, ਐਵੇਂ ਕਿਸੇ ਘਰੇ ਫਿਰ ਲੜਾਈ ਵਾਲਾ ਕੰਮ ਹੈ। ਤੇਰੀ ਭੈਣ ਨੂੰ ਤੇਰੇ ਨੂੰ ਬਿਜਲੀ ਬਹੁਤ ਘੈਂਟ ਆਈ ਸੀ ਉੱਤੇ।
ਸਹੀ ਪਈ ਹੈ, ਸਹੀ ਪਈ ਹੈ, ਸਹੀ।
ਸਹੀ ਹੈ, ਆਇਆ ਫਿਰ। ਤੇ ਦਾਣੇ ਧਰ ਦਾਂਗੇ ਬਾਬੇ, ਲਾਈਟ ਆਈ ਨਹੀਂ ਹਜੇ, ਲਾਈਟ ਆਣ ਦਾ ਇਨਵਰਟਰ ਤੇ ਹੈ ਨਹੀਂ ਇਹ। ਤੇ ਬਿਜਲੀ ਵਾਲਾ ਬੁਲਾਵਾਂਗੇ, ਉਹ ਤੋਂ ਕਰਾ ਲਾਂਗੇ। ਇੱਕ ਇਹ ਇਨਵਰਟਰ ਤੇ ਕਰਾਉਣਾ ਤੇ ਇੱਕ ਇਹ ਹੋਲਡਰ ਲਵਾਉਣਾ ਉਰੇ, ਤੇ ਇੱਕ ਥੱਲੋਂ ਤਾਰ ਪਵਾਉਣੀ ਹੈ, ਹੈ ਕਿ ਨਹੀਂ? ਤੇ ਘਮਸਾਨ ਪਿਆ ਹੋਇਆ ਤੇ ਲੋਕਾਂ ਦੀ ਕਣਕਾਂ ਦੀ ਭੈਣ ਕੱਢਤੀ ਮੇਰੇ ਹਿਸਾਬ ਨਾਲ, ਕੱਢਤੀ ਹੋਊਗੀ।
ਉਹ ਲਓ, ਮੈਂ ਇਹਨਾਂ ਨੇ ਪੁੱਛੂੰਗਾ ਉਹਦੇ ਇਹ ਧੁੱਪ ਪਈ ਉਹਦੇ ਸਹੀ ਹੋ ਜਾਊਗਾ।
ਚਲ ਆਪਾਂ ਕਿਹੜਾ ਫਾਰਮਰ ਆ, ਫਿਰ ਵੀ ਆਪਾਂ ਸੋਚਦੇ ਆ।
ਬਾਅਦ ਵਾਲਾ ਹੀ ਆਪਕੋ ਬਾਅਦ ਵਿੱਚ।
ਗਾਣੂ ਬਾਬੇ ਦਾਣੇ ਧਰ ਦਿੰਨੇ ਆ, ਲਾਈਟ ਆਵੇ ਨਾ ਆਵੇ ਕੀ ਪਤਾ ਹੈ ਕਿ ਨਹੀਂ। ਚਲ ਦਾਣੇ ਤਾਂ ਧਰ ਹੀ ਦਿੰਨੇ ਆ ਆਪਾਂ, ਮਾੜੇ ਮੋਟੇ ਦਾ ਖਾਣ ਗਿਆ ਤਾਂ ਹੈਗਾ, ਚਾਨਣ ਦਿਖਦਾ ਮਾੜਾ ਮੋਟਾ। ਤੇ ਰਾਤ ਹੋ ਗਈ ਫਿਰ ਜਮਾਂ ਹੀ ਕੰਮ ਟੇਢਾ ਹੋ ਜੂਗਾ ਤਾਂ ਕਰਕੇ। ਤੇ ਖੁੱਡੇ ਵੀ ਨਹੀਂ ਦੇਖੇ ਵੀ ਚੋਏ ਆ ਕਿ ਨਹੀਂ। ਅੱਜ ਜ਼ਿਆਦਾ ਮੀਂਹ ਆਇਆ, ਕੱਲ ਘੱਟ ਆਇਆ ਸੀ। ਇਹ ਤਾਂ ਪਰਲੇ ਖੁੱਡੇ 'ਚ ਰੱਖਣੀ ਸੀ ਇਹ ਲੰਬੀ ਟਰੇ, ਉਹ ਉੱਧਰ ਰੱਖਾਂਗੇ, ਛੋਟੇ ਵਾਲੀ ਇੱਧਰ ਰੱਖ ਦਾਂਗੇ।
ਪਾਣੀ ਵੀ ਚੇਂਜ ਕਰਨਾ ਸੀ ਬਾਬੇ ਅੱਜ, ਪਰ ਹੋਣਾ ਨਹੀਂ, ਹੋਣਾ ਨਹੀਂ ਮੇਰੇ ਹਿਸਾਬ ਨਾਲ। ਪਾਣੀ ਜੇ ਆਏ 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 ਆਏ। ਦੂਜੀ ਟਰੇ ਚੱਕ ਲਈ ਤੇ ਫੀਡਰ ਤੋੜਤਾ ਬਾਬੇ ਉਹਨੇ, ਤੁਹਾਨੂੰ ਪਤਾ ਹੀ ਆ ਉਹਦੇ ਕੰਮ। ਤੇ ਬਾਕੀ ਮੁੰਡੇ ਆਏ ਬੈਠੇ ਨੇ। ਲਓ ਜੀ,
ਗੱਲ ਸਹੀ ਨੇ, ਸਹੀ ਕਿਤੇ।
ਲਓ ਆ ਲਈ ਫਿਰਦਾ ਮੂੰਹ ਦੇ ਅੰਦਰ। ਹੋਰ ਤਾਂ ਕੰਮ ਹੀ ਨਹੀਂ ਹੈਗਾ ਜੀ ਇਹਨੂੰ, ਹੋਰ ਕੰਮ ਹੋਵੇ ਤਾਂ ਹੀ। ਆਇਓ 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 ਆਇਓ। ਲਓ ਜੀ, ਮੈਂ ਕਿਹਾ ਚੇਂਜ ਕਰ ਹੀ ਦੇਣਾ, ਚੋਬਰ ਕਹਿੰਦਾ ਕੋਈ ਦਿੱਕਤ ਵਾਲੀ ਗੱਲ ਨਹੀਂ, ਦੋ ਮਿੰਟ ਲੱਗਣਗੇ। ਮੈਂ ਕਿਹਾ ਚੱਲ ਕੱਢ ਲੈ। ਤੇ ਯਾਰ ਯੋਗੀ ਨੂੰ ਲਿਆ ਦੀ ਦੁਕਾਨ ਤੋਂ ਸਬਜ਼ੀ, ਤੇ ਦੇਖਦੇ ਆ ਜਾਵਾਂਗੇ ਕਿ ਨਹੀਂ, ਫੋਨ ਹੀ ਨਹੀਂ ਚੱਕੀ ਜਾਂਦਾ। ਜੋਗੀ ਚਾਚਾ, ਚਾਚਾ ਜੀ ਚਾਚਾ ਗੜੇ ਵਰਗਾ ਤਾਂ ਹੋਊ ਅੱਜ ਮੌਸਮ।
ਇਹਦਾ ਪਾਣੀ ਗੜੇ ਵਰਗਾ ਓਏ। ਭਾਈ ਮੇਨ ਦਸ ਬੰਦਾ ਨਾਮ, ਮੇਨ ਸਹੀ ਨਾਮ ਦੱਸ, ਸਹੀ ਨਾਮ ਦੱਸ ਬੰਦੇ ਦਾ।
ਤੇ ਧੋ ਧੂ ਕੇ ਫਿਰ ਦੇਖਦੇ ਹਾਂ, ਇੱਕ ਵਾਰੀ ਮੈਂ ਫੋਨ ਕਰਕੇ ਦੇਖਦਾ ਕੀ ਕਹਿੰਦਾ।
ਪੱਧਰੋਂ
ਪਾਣੀ ਪੂਣੀ ਮਾਰ ਦਾਂਗੇ ਅੱਛੀ ਤਰ੍ਹਾਂ, ਓਕੇ ਰਿਪੋਰਟਾਂ ਕਰ ਦਾਂਗੇ। ਤੇ ਲਾਈਟ ਹਜੇ ਤੱਕ ਆਈ ਨਹੀਂ। ਦਾਣੇ ਮੈਂ ਧਰਤੇ, ਮੈਂ ਕਿਹਾ ਰਾਤ ਨੂੰ ਫਿਰ ਜ਼ਿਆਦਾ ਹਨੇਰਾ ਹੋ ਜੂਗਾ, ਜਮਾਂ ਹੀ ਨਹੀਂ ਖਾਏ ਜਾਣੇ। ਹੁਣ ਖਾ ਤਾਂ ਲੈਣਗੇ ਚਲੋ ਥੋੜੇ ਮੋਟੇ, ਤੇ ਬਾਕੀ ਸਵੇਰੇ ਖਾ ਲੈਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੌਸਮ ਖਰਾਬ ਹੋ ਗਿਆ ਤੇ ਨੀਲਾ ਬਿਠਾਈ ਦਿੱਤਾ ਸੀ, ਲਗਭਗ ਤਾਂ ਧੁੱਪ ਲੱਗ ਹੀ ਗਈ ਸੀ, ਸਵੇਰੇ ਤਾਂ ਹੈਗੀ ਸੀ ਪਰ ਗਰਮੀ ਨਹੀਂ ਸੀ, ਧੁੱਪ ਹੈਗੀ ਸੀ। ਤੇ ਹੈਂ ਹਾਂ ਗਰਮੀ ਨਹੀਂ ਸੀ, ਧੁੱਪ ਤਾਂ ਹੈਗੀ ਸੀ, ਮਤਲਬ ਠੰਡੀ ਠੰਡੀ ਹਵਾ ਚੱਲੀ ਜਾਂਦੀ ਸੀ, ਉਵੇਂ ਲੋ ਨਹੀਂ ਲੋ ਨਹੀਂ ਸੀ।
ਠੰਡੀਆਂ ਠਾਰ ਹਵਾਵਾਂ ਹੋਣ।
ਤੇ ਬਸ ਕਰਦੇ ਆ ਇਹਨਾਂ ਦੀ ਓਕੇ ਰਿਪੋਰਟਾਂ ਰੱਖਦੇ ਆ, ਦਾਣਾ ਪਾਣੀ ਓਕੇ ਰਿਪੋਰਟ ਕਰਦੇ ਆ। ਤੇ ਫੋਨ ਫੇਰ ਨਹੀਂ ਚੱਕਿਆ, ਫੋਨ ਫੇਰ ਕਰਿਆ ਸੀ ਮੈਂ, ਚੱਕਿਆ ਨਹੀਂ।
ਇਹਦਾ ਬੇਕਾਰ ਹੈ,
ਚਲੋ ਕੋਈ ਨਾ ਯਾਰ, ਨਹੀਂ ਚੱਕਿਆ ਯਾਰ।
ਬੇਕਾਰ। ਵਾਹ ਮਿਸਤਰੀ, ਮਿਸਤਰੀ ਨੂੰ ਕਰਤਾ ਹੋਊਗਾ ਫੋਨ, ਮਿਸਤਰੀ ਲਿਆ ਦੂਗਾ ਆਪੇ।
ਬਾਬੇ ਨੂੰ ਰੱਖਤਾ ਜੀ ਪਾਣੀ, ਤੇ ਮੈਂ ਕਿਹਾ ਚੱਲ ਫਲੈਸ਼ ਚਲਾ ਦਿੰਨੇ ਆ, ਇਹਨੇ ਪੀ ਲੈਣਗੇ, ਹਨੇਰੇ 'ਚ ਦਿਖਦਾ ਨਹੀਂ ਇਹਨਾਂ ਨੂੰ। ਤੇ ਇੱਧਰ ਵੀ ਧਰਤਾ, ਇੱਧਰ ਵਾਲੇ ਖੁੱਡੇ 'ਚ ਵੀ। ਤੇ ਯਾਰ ਮੌਸਮ ਬਹੁਤ ਹੀ ਜ਼ਿਆਦਾ ਖਰਾਬ ਹੈ, ਤੁਹਾਡੇ ਸਾਹਮਣੇ ਹੀ ਆ ਬਾਬਿਓ। ਲਓ ਜੀ ਆ ਗਏ ਜੀ, ਸਬਜ਼ੀ ਦੇ ਕੇ ਆ ਗਏ ਪਰਲੇ ਘਰੇ, ਜੋਗੀ ਹੋਰਾਂ ਘਰੇ। ਜੋਗੀ ਦਾ ਚੱਲ ਨਾਮ ਐ ਲੈ ਦਿੰਨੇ ਆਪਾਂ, ਕਈ ਵਾਰੀ ਦੱਸਿਆ ਆਪਣਾ ਚਾਚਾ ਲੱਗਦਾ ਜੀ ਜੋਗੀ, ਸ਼ੁਰੂ ਤੋਂ ਹੀ ਕਹਿੰਦੇ ਆ ਤਾਂ ਕਰਕੇ। ਤੇ ਬਾਕੀ ਚੋਬਰ ਆ ਕੇ ਸਿੱਧਾ ਪੈ ਗਿਆ ਜੀ। ਮਿੱਤਰੋ ਕਰਤੇ ਜੀ ਖੁੱਡੇ ਲੋਕ, ਤੇ ਮੈਂ ਚੱਲਦੇ ਆ ਥੱਲੇ। ਅੱਜ ਤਾਂ ਕੋਈ ਕੰਮ ਕਰਿਆ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਮੌਸਮ ਖਰਾਬ ਨੇ, ਸਾਰੀ ਕਰਤੀ। ਏਕਤਾ ਹੈ ਕਿ ਨਹੀਂ? ਤੇ ਸਮਾਨਾ ਚੱਕ ਲਿਆ ਆਪਣਾ, ਚੱਕ ਲਿਆ ਜੀ। ਤੇ ਗੋਲੀ ਵੀ ਰੈਡੀ ਹੈ ਥੱਲੇ ਜਾਣ ਨੂੰ, ਇਹ ਵੀ ਉਰੀ ਫਿਰਦਾ ਵਿਚਾਰਾ। ਗੋਲੀ ਕੱਲ ਨਵਾ ਦਾਂਗੇ। ਤੇ ਓਕੇ ਰਿਪੋਰਟਾਂ, ਦਾਣੇ ਦੂਣੇ ਟਰੇਆਂ ਚੱਕਤੀਆਂ।
ਤੇ ਬਸ ਸਵੇਰੇ ਮਿਲਦੇ ਆ ਹੁਣ ਆਪਾਂ।